ਦੋਸਤੋ, ਅੱਜ ਦੀ ਵੀਡੀਓ ਉਹਨਾਂ ਮਾਪੇ ਦੇ ਵਾਸਤੇ ਹੈ ਜਿਨ੍ਹਾਂ ਦੇ ਬੱਚੇ ਦੂਰ ਦਰਾਡੇ ਰਹਿੰਦੇ ਨੇ, ਪੜ੍ਹਦੇ ਨੇ, ਕੋਈ ਜੌਬ ਤੇ ਗਏ ਨੇ, ਕੋਈ ਨੌਕਰੀ ਪੇਸ਼ਾ ਕਰਦੇ ਨੇ। ਉਹਨਾਂ ਵਾਸਤੇ ਇਹ ਵੀਡੀਓ ਹੋਰ ਜ਼ਿਆਦਾ ਮਹੱਤਵਪੂਰਨ ਹੋ ਸਕਦੀ ਹੈ ਜਿਨ੍ਹਾਂ ਦੇ ਬੱਚੇ ਉਹਨਾਂ ਦੇ ਮਾਪੇ ਨਾਲ ਚੰਗੀ ਤਰ੍ਹਾਂ ਬੋਲਦੇ ਨਹੀਂ ਜਾਂ ਚੰਗੀ ਤਰ੍ਹਾਂ ਲੜੇ ਬੈਠੇ ਨੇ, ਜਾਂ ਮਾਪੇ ਆਪਣੇ ਬੱਚਿਆਂ ਤੋਂ ਜਿੱਦ ਖਾਈ ਬੈਠੇ ਨੇ ਕਿ ਅਸੀਂ ਉਹਨਾਂ ਨੂੰ ਬੁਲਾਉਣਾ ਹੀ ਨਹੀਂ, ਅਸੀਂ ਉਹਨਾਂ ਦੇ ਧਿਆਨ ਨਹੀਂ ਕਰਨਾ ਹੈਗਾ। ਇਹ ਵੀਡੀਓ ਦੇਖ ਕੇ, ਇਹ ਸੱਚੀ ਕਹਾਣੀ ਦੇਖ ਕੇ ਤੁਹਾਡੇ ਰੋਂਗਟੇ ਨਾ ਖੜੇ ਹੋਗੇ ਤਾਂ ਮੇਰਾ ਨਾਮ ਸੋਨੀ ਸਿੰਘ ਗਿੱਲ ਨਹੀਂ ਹੈਗਾ। ਤੇ ਦੂਸਰਾ, ਇਸ ਵੀਡੀਓ ਨੂੰ ਦੇਖ ਕੇ ਜਾਂ ਸੁਣ ਕੇ ਅਸੀਂ ਇਹ ਸੋਚਣ ਲਈ ਮਜਬੂਰ ਹੋ ਜਾਂਗੇ ਕਿ ਜਿਹੜੀਆਂ ਕੁੜੀਆਂ ਨੇ ਅੱਜ ਜਿੰਨੀਆਂ ਕਾਮਯਾਬ ਹੋ ਰਹੀਆਂ ਨੇ, ਜਿੰਨੀਆਂ ਤਰੱਕੀ ਦੀਆਂ ਰਾਹਾਂ ਤੇ ਚੱਲ ਰਹੀਆਂ ਨੇ, ਉਹ ਇਸ ਪ੍ਰੈਸ਼ਰ ਨੂੰ, ਇਸ ਦਬਾਅ ਨੂੰ ਝੱਲ ਸਕਦੀਆਂ ਕਿ ਝੱਲ ਸਕਣ ਦੇ ਕਾਬਿਲ ਨਹੀਂ ਹੈਗੀਆਂ। ਵੈਸੇ ਤਾਂ ਆਪਾਂ ਜ਼ਿੰਦਗੀ ਦੇ ਵਿੱਚ ਦੇਖਦੇ ਹਾਂ ਕੋਈ ਕੁੜੀ ਦੀ ਕਿੱਦਾਂ ਮੌਤ ਹੋ ਜਾਂਦੀ, ਕਿਸੇ ਬੱਚੇ ਦੀ ਕਿੱਥੇ ਮੌਤ ਹੁੰਦੀ ਆ, ਕੋਈ ਕਿੱਦਾਂ ਮਰਿਆ ਫਿਰਦਾ, ਕੋਈ ਕਿਸੇ ਖੂਹ ਟੋਭੇ 'ਚ ਡਿੱਗਿਆ ਫਿਰਦਾ, ਪਰ ਕਦੇ-ਕਦੇ ਕੋਈ ਮੌਤ ਇਹੋ ਜਿਹੀ ਮੌਤ ਹੁੰਦੀ ਹੈ ਜਿਹੜੀ ਕਿ ਕਿਸੇ ਬੰਦੇ ਦੇ ਜ਼ਿਹਨ ਵਿੱਚ ਅਟਕ ਜਾਂਦੀ ਆ ਔਰ ਇੱਕ ਐਗਜ਼ਾਮਪਲ ਬਣ ਜਾਂਦੀ ਆ ਦੁਨੀਆ ਵਾਸਤੇ, ਸਮਾਜ ਵਾਸਤੇ, ਸਾਡੇ ਪਿਆਰਿਆਂ ਵਾਸਤੇ ਕਿ ਅਸੀਂ ਸਾਡੇ ਨਾਲ ਜਾਂ ਸਾਡੇ ਪਿਆਰਿਆਂ ਨਾਲ ਇੱਦਾਂ ਦਾ ਨਾ ਹੋ ਜਾਵੇ। ਇੱਦਾਂ ਦੀ ਹੀ ਐਗਜ਼ਾਮਪਲ ਇਸ ਲੜਕੀ ਦੀ ਜਿਹਦਾ ਨਾਂ ਆ Humaira asghar ਤੇ ਜਿਹੜੀ ਪਾਕਿਸਤਾਨ ਦੀ ਇੱਕ ਐਕਟਰਸ ਆ, ਨਾਟਕਾਂ 'ਚ ਕੰਮ ਕਰਦੀ ਆ, ਫਿਲਮਾਂ 'ਚ ਕੰਮ ਕਰਦੀ ਆ। ਪਰ ਇਹਦੀ ਇਹ ਫੋਟੋਆਂ ਨੂੰ ਦੇਖ ਕੇ, ਇਹ ਸ਼ਕਲ ਦੇਖ ਕੇ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਵੀ ਇਸ ਲੜਕੀ ਦੀ ਮੌਤ ਕਿੰਨੀ ਕੁ ਭਿਆਨਕ ਹੋਈ ਹੋਊਗੀ, ਕਿਉਂਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਭਿਆਨਕ ਤੋਂ ਭਿਆਨਕ ਮੌਤਾਂ ਦੇ ਦਰਸ਼ਨ ਕੀਤੇ ਨੇ, ਭਿਆਨਕ ਤੋਂ ਭਿਆਨਕ ਮੌਤਾਂ ਦਾ ਅੰਤ ਹੁੰਦੇ ਹੋਏ ਦੇਖਿਆ ਆ। ਪਰ ਜਿਹੜੀ ਇਹ ਬੱਤੀ ਸਾਲ ਦੀ ਛੋਟੀ ਜਿਹੀ ਉਮਰ 'ਚ ਇਹ ਕਾਮਯਾਬ ਲੜਕੀ ਦਾ ਅੰਤ ਮੈਂ ਜੋ ਦੇਖਿਆ, ਮੇਰੀ ਰੂਹ ਝੰਜੋੜ ਗਈ, ਮੇਰਾ ਅੰਦਰ ਹਿੱਲ ਗਿਆ। ਤੇ ਮੈਂ ਸੋਚਿਆ ਕਿਉਂ ਨਾ ਤੁਹਾਨੂੰ ਇਸ ਸਟੋਰੀ ਦੇ, ਇਸ ਚੀਜ਼ ਦੇ ਤੁਹਾਨੂੰ ਮੈਂ ਕਲੀਅਰ ਤਰੀਕੇ ਨਾਲ ਡਿਸਕ੍ਰਾਈਬ ਕਰਨ ਦੀ ਕੋਸ਼ਿਸ਼ ਕਰਾਂ ਕਿ ਸ਼ਾਇਦ ਕੋਈ ਮਾਂ-ਬਾਪ ਆਪਣੇ ਬੱਚਿਆਂ ਨੂੰ ਅੜਿਆ ਬੈਠਾ ਉਹਦੀ ਸ਼ਕਲ ਦੇਖਣ ਨੂੰ ਰਾਜੀ ਨਾ ਹੋਵੇ, ਸ਼ਾਇਦ ਉਹਦਾ ਮਨ ਪਸੀਜ ਜਾਵੇ, ਜਾਂ ਕੋਈ ਬੱਚਾ ਇਹੋ ਜਿਹਾ ਅੜਿਆ ਬੈਠਾ ਹੋਵੇ ਜਾਂ ਕੋਈ ਬੱਚਾ ਆਪਣੇ ਮਾਂ-ਬਾਪ ਤੋਂ ਦੂਰ ਹੋ ਗਿਆ ਹੋਵੇ ਤਾਂ ਉਹਨੂੰ ਆਪਣੇ ਮਾਂ-ਬਾਪ ਦੀ ਅਹਿਮੀਅਤ ਦਾ ਪਤਾ ਲੱਗ ਜਾਵੇ, ਉਹਨੂੰ ਆਪਣੇ ਪਿਆਰਿਆਂ ਦੀ ਅਹਿਮੀਅਤ ਦਾ ਪਤਾ ਲੱਗ ਜਾਵੇ। ਤਾਂ ਦੋਸਤੋ, ਮੈਂ ਜ਼ਿਆਦਾ ਸਮਾਂ ਤੁਹਾਡਾ ਖਰਾਬ ਨਹੀਂ ਕਰੂੰਗਾ। ਮੈਂ ਆ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਦੁੱਖ ਭਰੀ ਕਹਾਣੀ Humaira asghar ਦੀ, ਜਿਹੜੀ ਕਿ ਪਾਕਿਸਤਾਨੀ ਇੱਕ ਐਕਟਰਸ ਆ ਔਰ ਕਿੰਨੀ ਬੁਰੀ ਤਰੀਕੇ ਨਾਲ ਉਹਦੀ ਮੌਤ ਹੋਈ ਆ, ਉਹਦੇ ਉੱਤੇ ਗੱਲ ਕਰੂੰਗਾ। ਸ਼ੁਰੂ ਕਰਦੇ ਹਾਂ ਵੀਰੇ। ਦੋਸਤੋ, ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਨੂੰ ਇੱਕ ਫਿਲਮ ਦੇ ਗਾਣੇ ਦੀਆਂ ਕੁਝ ਲਾਈਨਾਂ ਯਾਦ ਆਈਆਂ ਨੇ, ਮੈਂ ਤੁਹਾਨੂੰ ਉਹ ਬੋਲ ਦਿੰਦਾ ਆ। ਉਹ ਗਾਣੇ ਦੀ ਲਾਈਨਾਂ ਇੱਦਾਂ ਨੇ ਕਿ ਆਈਨੇ ਕੇ ਸੌ ਟੁਕੜੇ ਕਰਕੇ ਹਮਨੇ ਦੇਖੇ ਹੈਂ, ਏਕ ਮੇਂ ਵੀ ਤਨਹਾ ਥੇ, ਸੌ ਮੇਂ ਵੀ ਅਕੇਲੇ ਹੈਂ। ਇਸ ਲਾਈਨ ਦੇ ਵਿੱਚ ਜੋ ਅੱਜ ਦੀ ਕਹਾਣੀ ਆ ਉਹਦਾ ਸਾਰ ਛੁਪਿਆ ਹੋਇਆ। ਅਸੀਂ ਅੱਜ ਭੀੜ ਭੜੱਕੇ ਦੇ ਵਿੱਚ, ਇਸ ਜਿੰਨੀ ਦੁਨੀਆ 'ਚ ਭੀੜ ਵਧੀ ਜਾਂਦੀ ਆ, ਉਨੇ ਹੀ ਅਸੀਂ ਇਕੱਲੇ ਹੋਈ ਜਾਂਦੇ ਹਾਂ। ਅਸੀਂ ਸੌ ਦੇ ਵਿੱਚ ਵੀ ਇਕੱਲੇ ਹੀ ਹਾਂ ਅਤੇ ਅਸੀਂ ਇਕੱਲੇ ਦੇ ਵਿੱਚ ਵੀ ਇਕੱਲੇ ਹੀ ਹਾਂ। ਹੁਣ ਕਹਾਣੀ ਸ਼ੁਰੂ ਹੁੰਦੀ ਆ Humaira asghar ਦੀ। ਜਦੋਂ Humaira asghar ਦੇ ਫਲੈਟ ਦੇ ਵਿੱਚ ਪੁਲਿਸ ਪਹੁੰਚਦੀ ਆ, ਫਲੈਟ ਦਾ ਦਰਵਾਜ਼ਾ ਤੋੜ ਕੇ ਪੁਲਿਸ ਐਂਟਰ ਕਰਦੀ ਆ।
ਤੇ ਸਾਰਾ ਕੁਝ ਉਸੇ ਜਗ੍ਹਾ ਤੇ ਸਹੀ ਸਲਾਮਤ ਪਿਆ ਹੁੰਦਾ ਆ, ਐਨ ਨੀਟ ਐਂਡ ਕਲੀਨ ਉਹਨਾਂ ਦਾ ਫਲੈਟ ਹੁੰਦਾ ਆ। ਪਰ ਦਰਵਾਜ਼ਾ ਤੋੜ ਕੇ ਜਦੋਂ ਅੰਦਰ ਵੜਦੇ ਨੇ ਤਾਂ ਉਸੇ ਟਾਈਮ ਪੁਲਿਸ ਵਾਲੇ ਆਪਣੇ ਨੱਕਾਂ ਦੇ ਉੱਤੇ ਰੁਮਾਲ ਰੱਖਣਾ ਪੈ ਜਾਂਦਾ, ਕਿਉਂਕਿ ਬਦਬੂ ਇੰਨੀ ਜ਼ਿਆਦਾ ਹੁੰਦੀ ਆ ਫਲੈਟ 'ਚ, ਕੋਈ ਇਮੈਜਿਨ ਨਹੀਂ ਕਰ ਸਕਦਾ। ਪਰ ਜਦੋਂ ਅੰਦਰੋਂ ਜਾ ਕੇ ਦੇਖਦੇ ਆ, ਸਾਰੇ ਪਾਸੇ ਸਾਰੀ ਚੀਜ਼ਾਂ ਸਹੀ ਸਲਾਮਤ ਹੁੰਦੀਆਂ, ਪਰ ਜਦੋਂ ਬੈੱਡਰੂਮ ਦੇ ਵਿੱਚ ਜਾ ਕੇ ਦੇਖਿਆ ਜਾਂਦਾ ਆ ਤਾਂ ਉੱਥੇ ਇੱਕ ਲੜਕੀ ਮ੍ਰਿਤ ਪਈ ਹੁੰਦੀ ਹੈ ਤੇ ਉਹਦੀ ਹਾਲਤ ਇੰਨੀ ਕੁ ਬੁਰੀ ਹੋਈ ਹੁੰਦੀ ਆ। ਉਸ ਟਾਈਮ ਅੰਦਾਜ਼ਾ ਲਾਉਂਦੀ ਆ ਪੁਲਿਸ ਕਿ ਵੀ ਘੱਟੋ ਘੱਟ ਵੀ ਇਹ ਜਿਹੜੀ ਲੜਕੀ ਆ, ਦੋ ਹਫ਼ਤੇ ਪਹਿਲਾਂ ਇਹਦੀ ਡੈਥ ਹੋਈ ਹੋਊਗੀ। ਪੁਲਿਸ ਹੁਮੈਰਾ ਦੀ ਲਾਸ਼ ਨੂੰ ਉਸ ਦਿਨ ਆਪਣੇ ਨਾਲ ਤਾਂ ਲੈ ਜਾਂਦੀ ਆ, ਪਰ ਨਾਲ ਨਾਲ ਉਸ ਕੇਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੋ ਜਾਂਦੀ ਆ। ਪਰ ਮੈਂ ਤੁਹਾਨੂੰ ਹੋਰ ਪਿੱਛੇ ਲੈ ਕੇ ਜਾਣਾ ਵੀ ਇਨਵੈਸਟੀਗੇਸ਼ਨ ਪੁਲਿਸ ਨੂੰ ਦਰਵਾਜ਼ਾ ਤੋੜ ਕੇ ਅੰਦਰ ਵੜਨ ਦੀ ਲੋੜ ਕਿਉਂ ਪਈ। ਦਰਅਸਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉੱਥੇ ਆਉਂਦਾ ਮਕਾਨ ਮਾਲਕ ਦਾ ਰੋਲ। ਮਕਾਨ ਮਾਲਕ ਪਿਛਲੇ ਛੇ ਅੱਠ ਮਹੀਨੇ ਤੋਂ ਇੰਤਜ਼ਾਰ ਕਰ ਰਿਹਾ ਸੀ ਕਿ ਹੁਮੈਰਾ ਆਪਣਾ ਬਿਜਲੀ ਦਾ ਬਿੱਲ ਜਾਂ ਫਲੈਟ ਦਾ ਬਿੱਲ ਜਾਂ ਰੈਂਟ ਵਗੈਰਾ ਉਹਨੂੰ ਪੇ ਨਹੀਂ ਸੀ ਕਰਦੀ ਪਈ। ਜਿਹੜਾ ਮਕਾਨ ਮਾਲਕ ਸੀ ਉਹ ਕੋਰਟ ਦੇ ਵਿੱਚ ਜਾਂਦਾ ਹੈ ਤੇ ਕੋਰਟ ਦੇ ਵਿੱਚੋਂ ਆਰਡਰ ਲੈਂਦਾ ਆ ਕਿ ਵੀ ਮੇਰੀ ਜਿਹੜੀ ਕਿਰਾਏਦਾਰ ਆ ਉਹ ਬਿੱਲ ਨਹੀਂ ਪੇ ਕਰ ਰਹੀ, ਤੇ ਕੋਰਟ ਦੇਖਦੀ ਆ ਵੀ ਹਾਂ ਪਿਛਲੇ ਚਾਰ ਪੰਜ ਮਹੀਨੇ ਤੋਂ ਬਿੱਲ ਨਹੀਂ ਪੇ ਹੋਏ ਹੈਗੇ, ਤਾਂ ਉਹ ਕੋਰਟ ਕੀ ਕਰਦੀ ਆ, ਉਹਨਾਂ ਨੂੰ ਆਰਡਰ ਦੇ ਦਿੰਦੀ ਆ ਵੀ ਹਾਂ ਵੀ ਤੁਸੀਂ ਮਕਾਨ ਦੇ ਅੰਦਰ ਵੜ ਕੇ ਉਸ ਨੂੰ ਖਾਲੀ ਕਰਾ ਸਕਦੇ ਹੋ। ਪੁਲਿਸ ਜਦੋਂ ਜਾਂਦੀ ਆ ਉਹਦੇ ਹੁਮੈਰਾ ਦੇ ਘਰ ਦੇ ਵਿੱਚ, ਫਲੈਟ ਦੇ ਵਿੱਚ ਜਾਂਦੀ ਆ, ਤਾਂ ਉੱਥੇ ਦੇਖਦੀ ਕੀ ਆ, ਦਰਵਾਜ਼ਾ ਲੌਕ ਹੁੰਦਾ। ਪੁਲਿਸ ਪਹਿਲਾਂ ਖੜਕਾਉਂਦੀ ਰਹਿੰਦੀ ਆ, ਮੁਹੱਲੇ ਵਾਲਿਆਂ ਨੂੰ ਇਕੱਠਾ ਕਰਦੇ ਆ, ਫਿਰ ਦੇਖਦੇ ਕੋਈ ਦਰਵਾਜ਼ਾ ਨਹੀਂ ਖੁੱਲ੍ਹ ਰਿਹਾ। ਕੋਰਟ ਦੇ ਆਰਡਰ ਹੁੰਦੇ ਨੇ ਪੁਲਿਸ ਦੇ ਕੋਲ, ਤੇ ਕਰ ਪੁਲਿਸ ਕਰਦੀ ਕੀ ਹੈ, ਦਰਵਾਜ਼ੇ ਨੂੰ ਤੋੜ ਕੇ ਅੰਦਰ ਵੜ ਜਾਂਦੀ ਆ। ਰੇਅਰ ਆਫ ਰੇਅਰੈਸਟ ਕੇਸ ਇਸ ਲਈ ਬਣ ਜਾਂਦਾ ਕਿਉਂਕਿ ਜਦੋਂ ਪੁਲਿਸ ਵਾਲੇ ਐਂਟਰ ਹੁੰਦੇ ਨੇ, ਬਾਡੀ ਨੂੰ ਦੇਖਦੇ ਨੇ, ਜੋ ਬਾਡੀ ਦੇ ਹਾਲਾਤ ਹੁੰਦੇ ਨੇ, ਪੁਲਿਸ ਵਾਲੇ ਆਪ ਦੱਸਦੇ ਨੇ ਕਿ ਬਾਡੀ ਇੰਨੀ ਬੁਰੀ ਹਾਲਤ ਦੇ ਵਿੱਚ ਸੀ ਕਿ ਕਿਤੇ ਸਾਰੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਉਸ ਹਾਲਾਤ ਦੇ ਵਿੱਚ ਬਾਡੀ ਨੂੰ ਦੇਖਿਆ ਨਹੀਂ ਸੀ ਕਦੇ ਵੀ। ਮਾਸ ਪਿਚਕ ਗਿਆ ਸੀ, ਗੱਲ੍ਹਾਂ ਸੜ ਚੁੱਕੀਆਂ ਸੀ, ਮਾਸ ਤੇ ਨੌ ਨੌ ਇੱਕ ਹੱਡੀ ਇੱਕ ਬਣ ਚੁੱਕੇ ਸੀ। ਪਤਾ ਲੱਗਦਾ ਕਿ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਨਾ ਤਾਂ ਉਹਨਾਂ ਨੇ ਆਪਣਾ ਬਿਜਲੀ ਦਾ ਬਿੱਲ ਪੇ ਕੀਤਾ, ਨਾ ਹੀ ਉਹਨਾਂ ਨੇ ਕੋਈ ਐਕਟੀਵਿਟੀ ਕੀਤੀ ਹੈ, ਨਾ ਹੀ ਉਹਨਾਂ ਨੇ ਕੋਈ ਅਖਬਾਰ ਦਾ ਬਿੱਲ ਪੇ ਕੀਤਾ ਹੈ, ਤੇ ਨਾ ਹੀ ਉਹ ਕਦੇ ਕਿਸੇ ਨੂੰ ਬਾਹਰ ਆ ਨਜ਼ਰ ਆਈ ਹੈ। ਇਹਨਾਂ ਸਾਰੀਆਂ ਗੱਲਾਂ ਤੋਂ ਕਲੀਅਰ ਹੋਇਆ ਕਿ ਹੁਮੈਰਾ ਦੀ ਜਿਹੜੀ ਮੌਤ ਆ ਉਹ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਹੋ ਗਈ ਸੀ। ਹੁਣ ਇਸ ਗੱਲ ਤੇ ਪੂਰਾ ਧਿਆਨ ਦੇਣ ਵਾਲਾ ਹੈ, ਇਸ ਗੱਲ ਤੇ ਪੂਰਾ ਗੌਰ ਕਰਨ ਵਾਲਾ ਆ, ਔਰ ਇਹ ਪੂਰੀ ਸੈਂਸਿਟਿਵ ਗੱਲ ਬਣਦੀ ਹੈ ਕਿ ਤੁਸੀਂ ਆਪ ਹਿਸਾਬ ਲਾ ਲਓ ਕਿ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਲੈ ਕੇ ਅੱਜ ਤੱਕ ਉਸ ਲੜਕੀ ਦੇ ਬਾਰੇ ਕੋਈ ਨੋਟਿਸ ਹੀ ਨਹੀਂ ਕਰਿਆ ਕਿਸੇ ਨੇ, ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਕਿ ਵੀ ਉਹ ਲੜਕੀ ਉਸ ਕਮਰੇ ਦੇ ਵਿੱਚ ਰਹਿੰਦੀ ਸੀ, ਉਸ ਕਮਰੇ ਵਿੱਚ ਜਿਉਂਦੀ ਸੀ। ਇੱਕ ਕੋਰਟ ਨੋਟਿਸ ਤੋਂ ਬਾਅਦ ਜਾ ਕੇ ਸਾਰਾ ਕੁਝ ਭੇਤ ਖੁੱਲ੍ਹਣਾ ਸ਼ੁਰੂ ਹੋਇਆ। ਹਜੇ ਤਾਂ ਇੱਥੇ ਕਹਾਣੀ ਖਤਮ ਨਹੀਂ ਹੁੰਦੀ, ਹਜੇ ਤਾਂ ਅੱਗੇ ਪਰਤਾਂ ਕਈ ਖੁੱਲੀਆਂ ਇਸ ਕੇਸ ਦੀਆਂ, ਉਹ ਵੀ ਮੈਂ ਤੁਹਾਨੂੰ ਬਾਰੀ-ਬਾਰੀ ਨਾਲ ਨਾਲ ਦੱਸਦਾ ਆ। ਹੁਣ ਇੱਥੇ ਹੋਰ ਸੈਂਸਿਟਿਵ ਗੱਲ ਇਹ ਬਣਦੀ ਆ ਕਿ ਵੀ ਜਦੋਂ ਜਦੋਂ ਇਨਕੁਆਇਰੀ ਹੋਈ ਤੇ ਮਾਂ-ਬਾਪ ਨੂੰ ਪਤਾ ਕੀਤਾ, ਮਾਂ-ਬਾਪ ਬਾਰੇ ਪਤਾ ਕੀਤਾ, ਜਿਹੜਾ ਉਹਦਾ ਫਾਦਰ ਆ ਉੱਥੇ ਦਾ ਆਰਮੀ ਦੇ ਇੱਕ ਚੰਗਾ ਮਤਲਬ ਪੋਸਟ ਦੇ ਅਹੁਦੇਦਾਰ ਬੰਦਾ ਸੀਗਾ, ਪਰ ਉਹਨਾਂ ਨੇ ਕੀਤਾ ਕਿ ਮਾਂ-ਬਾਪ ਨੇ ਆਪਣੀ ਬੇਟੀ ਦੀ ਲਾਸ਼ ਤੱਕ ਲੈਣ ਤੋਂ ਇਨਕਾਰ ਕਰ ਦਿੱਤਾ। ਇੱਥੋਂ ਪਤਾ ਲੱਗਦਾ ਕਿ ਉਹ ਬੇਟੀ ਦੇ, ਉਹ ਲੜਕੀ ਦੇ, ਉਹ ਹੁਮੈਰਾ ਦੇ ਆਪਣੇ ਮਾਂ-ਬਾਪ ਨਾਲ ਰਿਸ਼ਤੇ ਵੀ ਜਿਹੜੇ ਉਹ ਸੁਹਿਰਦ ਨਹੀਂ ਸੀਗੇ, ਕੋਈ ਨਾ ਕੋਈ ਅੜਿੱਕਾ ਜ਼ਰੂਰ ਚੱਲ ਰਿਹਾ ਸੀ। ਹੁਣ ਕਹਿਣ ਤਾਂ ਇਹ ਵੀ ਪਤਾ ਲੱਗਿਆ ਪਿਛਲੇ ਸੱਤ ਅੱਠ ਸਾਲ ਤੋਂ ਆਪਣੇ ਮਾਂ-ਬਾਪ ਤੋਂ ਅਲੱਗ ਰਹਿ ਰਹੀ ਸੀ। ਚਲੋ ਖੈਰ, ਜਦੋਂ ਮਾਂ-ਬਾਪ ਅੱਗੇ ਨਹੀਂ ਆਉਂਦੇ ਹੈਗੇ ਤਾਂ ਫਿਰ ਪੁਲਿਸ ਵਾਲਿਆਂ ਨੇ ਦਾਹ ਸੰਸਕਾਰ ਕਰਨਾ ਹੁੰਦਾ, ਕਿਸੇ ਤਰੀਕੇ ਨਾਲ ਕਰਾਉਣਾ ਹੁੰਦਾ।
ਫਿਰ ਉਹਦੇ ਕੁਝ ਦੋਸਤਾਂ ਨੇ, ਹੁਮੈਰਾ ਦੇ ਕੁਝ ਦੋਸਤਾਂ ਨੇ ਪਹਿਲ ਕੀਤੀ ਕਿ ਵੀ ਚਲੋ ਅਸੀਂ ਜਿਹਦੇ ਮਾਂ-ਬਾਪ ਅੱਗੇ ਨਹੀਂ ਆਉਂਦੇ ਜਾਂ ਕੋਈ ਰਿਲੇਟਿਵ ਅੱਗੇ ਨਹੀਂ ਆਉਂਦਾ ਤਾਂ ਅਸੀਂ ਆਖਰੀ ਸੰਸਕਾਰ ਅਸੀਂ ਅਦਾ ਕਰਾਂਗੇ। ਉਹਦੇ ਦੋਸਤਾਂ ਨੇ ਜ਼ਿੰਮੇਵਾਰੀ ਚੱਕੀ ਕਿ ਆਖਰੀ ਸੰਸਕਾਰ ਉਹਦੇ ਉਹ ਕਰਨਗੇ। ਉਹ ਛਾਣਬੀਣ ਹੋਈ, ਛਾਣਬੀਣ ਤੋਂ ਪਤਾ ਲੱਗਿਆ ਕਿ ਜਿਹੜੀ ਉਹਦੀ ਫਰਿੱਜ ਦੇ ਵਿੱਚ ਚੀਜ਼ਾਂ ਪਈਆਂ ਸੀਗੀਆਂ ਉਹਨਾਂ ਦੀ ਐਕਸਪਾਇਰੀ ਡੇਟ, ਜਿਹੜੀ ਉਹ ਡੇਟ ਸੀਗੀਆਂ, ਉਹ ਵੀ ਅਕਤੂਬਰ ਦੋ ਹਜ਼ਾਰ ਚੌਵੀ ਦੇ ਟਾਈਮ ਦੀਆਂ ਸੀਗੀਆਂ। ਆਖਰੀ ਵਾਰ ਉਹਨੇ ਆਪਣਾ WhatsApp ਜਿਹੜਾ ਅਪਡੇਟ ਕੀਤਾ ਸੀਗਾ ਉਹ ਵੀ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਕੀਤਾ ਸੀ। ਇਹ ਗੱਲਾਂ ਮੈਂ ਤੁਹਾਨੂੰ ਤਾਂ ਦੱਸ ਰਿਹਾ, ਹਜੇ ਕਹਾਣੀ ਦੇ ਵਿੱਚ ਹੋਰ ਵੀ ਟਵਿਸਟ ਆਉਣਾ ਆ, ਉਹ ਵੀ ਮੈਂ ਤੁਹਾਨੂੰ ਦੱਸਦਾ ਆ। ਹੋਰ ਤਾਂ ਹੋਰ ਹੁਮੈਰਾ ਦਾ ਬਿਜਲੀ ਦਾ ਬਿੱਲ ਸੀਗਾ, ਉਹ ਵੀ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਕੱਟਿਆ ਗਿਆ ਸੀ। ਉਸ ਤੋਂ ਬਾਅਦ ਉਹ ਬਿੱਲ ਨੂੰ ਨਾ ਤਾਂ ਕਿਸੇ ਨੇ ਅਪਡੇਟ ਕੀਤਾ ਸੀ, ਨਾ ਕੋਈ ਕੰਪਲੇਂਟ ਕੀਤੀ ਸੀ, ਨਾ ਕੋਈ ਐਪਲੀਕੇਸ਼ਨ ਫਿਲ ਕੀਤੀ ਸੀ। ਦੋ ਹਜ਼ਾਰ ਚੌਵੀ ਤੋਂ ਬਾਅਦ ਐਂ ਲੱਗਦਾ ਜਿਵੇਂ ਹੁਮੈਰਾ ਦੁਨੀਆ ਦੇ ਉੱਤੇ ਹੈ ਹੀ ਨਹੀਂ। ਇਹਨਾਂ ਸਾਰੀਆਂ ਚੀਜ਼ਾਂ ਤੋਂ ਫਾਈਨਲ ਹੋਇਆ ਕਿ ਵੀ ਜਿਹੜੀ ਹੁਮੈਰਾ ਸੀ ਉਹਦੀ ਡੈਥ ਸੀ ਜਿਹੜੀ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਹੋ ਗਈ ਸੀ। ਦੁਬਾਰਾ ਦੀ ਪੋਸਟਮਾਰਟਮ ਜਿਹੜਾ ਹੋ ਰਿਹਾ ਸੀ, ਪੋਸਟਮਾਰਟਮ ਦੀ ਰਿਪੋਰਟ ਵੀ ਆਈ। ਪਹਿਲਾਂ ਸਾਰੀਆਂ ਕਿਆਸਾਈਆਂ ਲਾਈਆਂ ਜਾ ਰਹੀਆਂ ਸੀ ਵੀ ਸ਼ਾਇਦ ਹੁਮੈਰਾ ਦੀ ਡੈਥ ਦੋ ਹਜ਼ਾਰ ਚੌਵੀ ਚ ਅਕਤੂਬਰ ਮਹੀਨੇ ਚ ਹੋਈ ਸੀ, ਪਰ ਹੁਣ ਪੋਸਟਮਾਰਟਮ ਹੋਇਆ, ਪੋਸਟਮਾਰਟਮ ਦੇ ਦੌਰਾਨ ਕਲੀਅਰ ਹੋ ਕੇ ਆਇਆ ਕਿ ਵੀ ਹਾਂ, ਜੋ ਕਿਆਸਾਈਆਂ ਲਾਉਂਦੇ ਸੀ ਵੀ ਉਹ ਬਿਲਕੁਲ ਸਹੀ, ਜਿਹੜਾ ਪਹਿਲਾਂ ਦੋ ਹਫ਼ਤੇ ਦੀ ਸੀ, ਤਿੰਨ ਹਫ਼ਤੇ ਦੀਆਂ ਕਿਆਸਾਈਆਂ ਸੀ, ਉਹ ਪੋਸਟਮਾਰਟਮ ਤੋਂ ਬਾਅਦ ਫਾਈਨਲ ਹੋਇਆ ਕਿ ਵੀ ਹਾਂ ਇਹ ਜਿਹੜੀ ਡੈਥ ਆ ਅਕਤੂਬਰ ਦੋ ਹਜ਼ਾਰ ਚੌਵੀ ਚ ਹੋਈ ਸੀਗੀ। ਪਰ ਪਹਿਲਾਂ ਪੋਸਟ ਵਾਲੇ ਹਜੇ ਵੀ ਹਜੇ ਵੀ ਇਸ ਗੱਲਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਨੇ ਕਿ ਵੀ ਕਿਸੇ ਦੇ ਅੰਦਰ ਵਾਲੇ ਦਾ ਕੰਮ ਆ ਕਿ ਕਿਸੇ ਦੇ ਬਾਹਰ ਵਾਲੇ ਦਾ ਕੰਮ ਆ, ਕਿ ਹੁਮੈਰਾ ਆਪ ਮਰੀ ਆ, ਡਿਪਰੈਸ਼ਨ ਸੀ ਜਾਂ ਕਿਹੜੀ ਗੱਲੋਂ ਮੌਤ ਹੋਈ ਆ। ਹਜੇ ਤੱਕ ਉਹਦੀ ਇਸ ਮੌਤ ਦਾ ਗੁੰਝਲਤਾ ਉਦਾਂ ਹੀ ਬਰਕਰਾਰ ਆ। ਕੇਸ ਇਸ ਲਈ ਇੰਨਾ ਸੈਂਸਿਟਿਵ ਬਣ ਜਾਂਦਾ ਕਿ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਈ ਆ ਉਹਦੇ ਵਿੱਚ ਕਲੀਅਰ ਇਹ ਗੱਲ ਕਹੀ ਗਈ ਕਿ ਉਹਦੇ ਵਾਲਾਂ ਦੇ ਵਿੱਚ ਬਰਾਊਨ ਰੰਗ ਦੇ ਕੀੜੇ ਪੈ ਗਏ ਸੀ, ਜਦ ਕਿ ਉਹਦੀ ਬਾਡੀ ਦੇ ਉੱਤੇ ਕੋਈ ਕੀੜਾ ਨਹੀਂ ਸੀ। ਉਹਦੀ ਬਾਡੀ ਦੀ ਸਕਿਨ ਜਿਹੜੀ ਸੀ ਸਾਰੀ ਚਿਪਕ ਚੁੱਕੀ ਸੀ, ਹੱਡੀਆਂ ਦੇ ਨਾਲ ਚਿਪਕ ਚੁੱਕੀ ਸੀ। ਜਿਹੜੇ ਆਰਗਨਸ ਨੇ ਹੁਮੈਰਾ ਦੇ ਉਹ ਸਾਰੇ ਕਾਲੇ ਪੈ ਚੁੱਕੇ ਸੀ। ਪੋਸਟਮਾਰਟਮ 'ਚ ਇਹ ਵੀ ਕਲੀਅਰ ਕੀਤਾ ਉਹਦੀ ਸਿਰ ਦੀ ਤੇ ਰੀੜ੍ਹ ਦੀ ਹੱਡੀ ਸਹੀ ਸਲਾਮਤ ਸੀ, ਪਰ ਸਪਾਈਨਲ ਕੋਰਡ ਉਹਦੀ ਹੁਮੈਰਾ ਦੀ ਗਾਇਬ ਸੀ। ਪੁਲਿਸ ਵਾਲੇ ਹੁਣ ਅੰਦਾਜ਼ਾ ਲਾਉਣ ਲੱਗੇ ਹੋਏ ਨੇ ਔਰ ਤਫਤੀਸ਼ ਕਰਨ ਲੱਗੇ ਹੋਏ ਨੇ ਕਿ ਹੁਮੈਰਾ ਦੀ ਇਹ ਜਿਹੜੀ ਡੈਥ ਆ ਵੀ ਇਹ ਨੈਚੁਰਲ ਆ ਜਾਂ ਉਹਨੂੰ ਕਿਸੇ ਕਿਸੇ ਬਾਹਰੀ ਸ਼ਖਸ ਦਾ ਉਹਦੇ 'ਚ ਹੱਥ ਆ। ਇਹ ਚੀਜ਼ਾਂ ਅਜੇ ਕਲੀਅਰ ਨਹੀਂ ਹੋਈਆਂ ਹੈਗੀਆਂ, ਪਰ ਕਹਿਣ ਦਾ ਮਤਲਬ ਇਹ ਕੇਸ ਕਿੰਨਾ ਸੈਂਸਿਟਿਵ ਬਣ ਜਾਂਦਾ, ਕਿਉਂਕਿ ਮੈਂ ਪਿਛਲੇ ਸਮੇਂ ਤੋਂ ਦੇਖ ਰਿਹਾ ਕਿ ਆਮ ਇਹ ਖਬਰਾਂ ਸੁਣਨ ਨੂੰ ਮਿਲਦੀਆਂ ਕਿ ਫਲਾਣੀ ਕੁੜੀ ਨੇ ਫਾਹਾ ਲਾ ਲਿਆ, ਫਲਾਣੀ ਕੁੜੀ ਡਿਪਰੈਸ਼ਨ ਚਲੀ ਗਈ, ਫਲਾਣੀ ਕੁੜੀ ਨੇ ਐਂ ਕਰ ਲਿਆ, ਫਲਾਣੀ ਕੁੜੀ ਨੇ ਉਹ ਕਰ ਲਿਆ। ਪਰ ਤੁਸੀਂ ਦੇਖੋ ਵੀ ਜਿੰਨੀਆਂ ਵੀ ਇੱਦਾਂ ਦੀਆਂ ਮੌਤਾਂ ਹੋ ਰਹੀਆਂ ਨੇ, ਜਿੰਨੇ ਵੀ ਇੱਦਾਂ ਦੇ ਹੋ ਮਤਲਬ ਕੇਸ ਸਾਹਮਣੇ ਆ ਰਹੇ ਨੇ, ਉਹ ਸਾਰੇ ਹੀ ਆ ਬੱਚੇ ਉਹ ਸਾਰੇ ਹੀ ਬੱਚਿਆਂ ਦੀਆਂ ਮੌਤਾਂ ਨੇ ਜਾਂ ਬੱਚਿਆਂ ਤੋਂ ਦੂਰ ਮਾਂ-ਬਾਪ ਦੀਆਂ ਮੌਤਾਂ ਨੇ। ਸਾਡੇ ਰਿਸ਼ਤਿਆਂ ਦੇ ਵਿੱਚ ਇੰਨਾ ਖਲਾ ਆ ਚੁੱਕਿਆ, ਇੰਨੀ ਦੂਰੀ ਆ ਚੁੱਕੀ ਹੈ। ਕਿਉਂਕਿ ਮੈਂ ਇਹ ਕੇਸ ਕਿਉਂ ਡਿਸਕਸ ਕਰ ਰਿਹਾ, ਇਹ ਲਾਹੌਰ ਪੰਜਾਬ ਦਾ ਕੇਸ ਆ ਤੇ ਆਪਾਂ ਵੀ ਇੱਕ ਤਰ੍ਹਾਂ ਇੱਕ ਸਰਹੱਦਾਂ ਕਿਸੇ ਨੂੰ ਜੋ ਮਾਈਂਡ ਨੇ ਉਹਨਾਂ ਨੂੰ ਚੇਂਜ ਨਹੀਂ ਕਰ ਸਕਦੀਆਂ। ਆਪਣੇ ਇੰਡੀਆ ਦੇ ਵਿੱਚ ਦਿੱਲੀ, ਪੂਨੇ, ਆਪਣੇ ਪੰਜਾਬ ਦੇ ਕਈ ਬੱਚੇ ਕੈਨੇਡਾ, ਅਮਰੀਕਾ ਦੇ ਕੇਸ ਆਪਾਂ ਨੂੰ ਸੁਣਨ ਨੂੰ ਮਿਲਦੇ ਰਹਿੰਦੇ ਨੇ। ਮੇਰਾ ਇਹ ਕੇਸ ਨੂੰ ਲਿਆਉਣ ਦਾ ਮਕਸਦ ਕੀ ਸੀ? ਮਕਸਦ ਇਹ ਸੀ ਕਿ ਮਾਂ-ਬਾਪ ਤੇ ਬੱਚਿਆਂ ਦੇ ਵਿਚਕਾਰ ਜਿਹੜੀ ਖਾਈ ਆ ਉਹ ਕਿੰਨੀ ਵੱਧਦੀ ਜਾ ਰਹੀ ਆ, ਉਹ ਕਿੰਨੀ ਦੂਰ ਹੁੰਦੇ ਜਾ ਰਹੇ ਨੇ। ਜਿਹੜੇ ਨੇੜੇ ਦੇ ਰਿਸ਼ਤੇ ਉਹਨਾਂ ਤੋਂ ਦੂਰ ਹੁੰਦੇ ਜਾ ਰਹੇ ਨੇ ਔਰ ਦੂਰ ਦੇ ਰਿਸ਼ਤਿਆਂ ਦੇ ਉੱਤੇ ਯਕੀਨ ਕਰਦੇ ਜਾ ਰਹੇ ਨੇ ਜਿਹੜੇ ਬੱਚੇ ਵੀ ਨੇ ਆਪਣੇ ਔਰ ਜਿਹੜੇ ਮਾਂ-ਬਾਪ ਵੀ ਨੇ। ਕਈ ਬੱਚੇ ਇਹੋ ਜਿਹੇ ਜਿਹੜੇ ਆਪਣੇ ਬੱਚਿਆਂ 'ਤੇ ਯਕੀਨ ਨਹੀਂ ਕਰਦੇ, ਬਾਹਰਲੇ 'ਤੇ ਪਹਿਲਾਂ ਯਕੀਨ ਕਰਦੇ ਨੇ।
ਮੇਰਾ ਮੇਨ ਮਕਸਦ ਇਹ ਸੀ ਵੀ ਕਿਸੇ ਤਰੀਕੇ ਨਾਲ ਇਸ ਖਾਈ ਨੂੰ, ਇਸ ਜਿਹੜੀ ਢਲਾਣ ਆ, ਇਹਨੂੰ ਕਿਸੇ ਤਰੀਕੇ ਨਾਲ ਘੱਟ ਕੀਤਾ ਜਾ ਸਕੇ ਔਰ ਬੱਚੇ ਤੇ ਮਾਂ-ਬਾਪ ਦੇ ਵਿੱਚ ਰਿਸ਼ਤੇ ਸੁਹਿਰਦ ਹੋ ਸਕਣ। ਤੁਸੀਂ ਬੇਸ਼ੱਕ ਦੀ ਮੂੰਹ ਮੁਲਾਹਜ਼ਾ ਇੱਕ ਦੂਸਰੇ ਨਾਲ ਵਿਗਾੜਨਾ ਵਿਗਾੜ ਰੱਖੋ, ਤੁਸੀਂ ਨਹੀਂ ਥੋੜ੍ਹੇ ਸਮੇਂ ਵਾਸਤੇ ਬੁਲਾਉਣਾ ਇੱਕ ਦੂਸਰੇ ਨੂੰ ਨਾ ਬੁਲਾਓ, ਪਰ ਆਪਣੇ ਇੰਨੇ ਕੁ ਰਿਸ਼ਤੇ ਤਾਂ ਮਾਂ-ਬਾਪ ਨਾਲ ਸੁਹਿਰਦ ਰੱਖੋ ਕਿ ਤੁਸੀਂ ਘੱਟੋ ਘੱਟ ਇੱਕ ਮੈਸੇਜ ਜਾਂ ਕੋਈ ਸੁੱਖ ਸੁਨੇਹਾ ਤਾਂ ਤੁਹਾਨੂੰ ਇੱਕ ਦੂਸਰੇ ਨਾਲ ਪਹੁੰਚਦਾ ਮਿਲੇ। ਮਾਂ-ਬਾਪ ਆਪਣੇ ਬੱਚੇ ਤੋਂ ਕਿਵੇਂ ਇੰਨੀ ਨਫ਼ਰਤ ਕਰ ਸਕਦੇ ਨੇ ਜਾਂ ਬੱਚੇ ਆਪਣੀ ਮਾਂ-ਬਾਪ ਤੋਂ ਕਿੰਨੀ ਐਨੀ ਐਵੇਂ ਨਫ਼ਰਤ ਇੰਨੀ ਕਿਉਂ ਕਿਵੇਂ ਕਰ ਸਕਦੇ ਆ, ਜਦ ਕਿ ਇੱਕ ਖੂਨ ਹੁੰਦੇ ਨੇ, ਇੱਕ ਢਿੱਡ ਚੋਂ ਜੰਮੇ ਹੋਏ ਬੱਚੇ ਹੁੰਦੇ ਨੇ, ਮਾਂ ਬੱਚੇ ਹੁੰਦੇ ਨੇ, ਮਾਂ-ਬਾਪ ਉਹਨਾਂ ਵਾਸਤੇ ਜਾਨ ਤੱਕ ਦੇਣ ਨੂੰ ਤਿਆਰ ਹੁੰਦੇ ਨੇ। ਪਰ ਆਕੜ, ਘਮੰਡ ਇੱਕ ਇਹੋ ਜਿਹਾ ਚੀਜ਼ ਆ ਜਿਹੜੀ ਕਿ ਮੈਂ ਅੱਗੇ ਵੀ ਆਪਣੀ ਵੀਡੀਓ 'ਚ ਕਹਿੰਦਾ, ਜੇ ਇੱਕ 'ਚ ਆਉਂਦਾ ਆ ਤਾਂ ਦੂਸਰੇ 'ਚ ਉਹ ਤੋਂ ਵੱਧ ਆ ਜਾਂਦਾ ਆ। ਮੈਂ ਇਹਦੇ 'ਤੇ ਹੋਰ ਵੀ ਲੰਬਾ ਬੋਲ ਸਕਦਾ, ਪਰ ਵੀਡੀਓ ਦਾ ਮਹੱਤਵ ਖਤਮ ਹੋ ਜਾਣਾ, ਇਸ ਕਰਕੇ ਮੈਂ ਇਸ ਵੀਡੀਓ ਨੂੰ ਇੱਥੇ ਹੀ ਸਮੇਟਣ ਦੀ ਕੋਸ਼ਿਸ਼ ਕਰਦਾ। ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਬੱਚੇ ਆਪਣੇ ਮਾਂ-ਬਾਪ ਨਾਲੋਂ ਅਲੱਗ ਹੋਏ ਹੋਏ ਨੇ ਜਾਂ ਗੁੱਸੇ ਹੋਏ ਹੋਏ ਨੇ ਜਾਂ ਆਪਣੀ ਜਿੱਦ ਜਾਂ ਆਪਣੇ ਹੰਕਾਰ ਤੋਂ ਉਹਨਾਂ ਨੂੰ ਬੁਲਾਉਂਦੇ ਨਹੀਂ ਪਏ, ਜੇ ਤੁਸੀਂ ਬਾਹਰਲੇ ਦੇਸ਼ਾਂ 'ਚ ਰਹਿੰਦੇ ਹੋ, ਬਾਹਰਲੀਆਂ ਸਟੇਟਾਂ 'ਚ ਰਹਿੰਦੇ ਹੋ, ਬਾਹਰ ਜਾ ਕੇ ਨੌਕਰੀਆਂ ਜੋਬਾਂ ਕਰਦੇ ਹੋ, ਤਾਂ ਤੁਹਾਨੂੰ ਜਿੰਨੇ ਲੋਕ ਵੀ ਮਿਲਣਗੇ ਉਹ ਮਤਲਬ ਪ੍ਰਸਤ ਮਿਲਣਗੇ। ਤੁਸੀਂ ਦੁੱਖ ਸੁੱਖ ਸੁਨੇਹਾ, ਛੋਟਾ ਮੋਟਾ ਸੁਨੇਹਾ, ਛੋਟੀ ਮੋਟੀ ਇੱਕ ਇੱਕ ਧਾਗੇ ਵਾਲੀ ਡੋਰ ਹੀ ਆਪਣੇ ਮਾਂ-ਬਾਪ ਨਾਲ ਬੰਨ੍ਹੀ ਰੱਖੋ, ਕਿਉਂਕਿ ਇੱਕ ਉਹੀ ਡੋਰ ਆ ਜਿਹੜੀ ਤੁਹਾਡੀ ਸਾਹਾਂ ਦੀ ਡੋਰ, ਜਿਹੜੀ ਤੁਹਾਡੀ ਅੰਤ ਦੀ ਡੋਰ, ਉਹ ਤੁਹਾਡੀ ਸਾਬਤ ਹੋ ਸਕਦੀ ਆ। ਉਹੀ ਡੋਰ ਆ ਜਿਹੜੀ ਤੁਹਾਨੂੰ ਦੁਨੀਆ ਤੋਂ ਬਚਾ ਕੇ ਰੱਖ ਸਕਦੀ ਆ, ਉਹੀ ਡੋਰ ਜਿਹੜੀ ਤੁਹਾਡੇ ਵਾਸਤੇ ਕਦਰਦਾਨ ਹੁੰਦੀ ਆ। ਤਾਂ ਦੋਸਤੋ, ਅੱਜ ਵਾਸਤੇ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀ।